ਸਤਿ ਸ੍ਰੀ ਅਕਾਲ ਜੀ। ਪਹਿਲਾਂ ਆਪਾਂ ਪਾਈ ਸੀ ਬੇਬੇ ਜੀ ਦੀ ਵੀਡੀਓ, ਜਿਨ੍ਹਾਂ ਨੇ ਆਪਾਂ ਨੂੰ ਪਾਕਿਸਤਾਨ ਦੀ ਵੰਡ ਬਾਰੇ, ਹਿੰਦੁਸਤਾਨ ਦੀ ਵੰਡ ਬਾਰੇ, ਆਪਣੇ ਭਾਰਤ ਦੀ ਵੰਡ ਬਾਰੇ ਤੇ ਹੋਰ ਵੀ ਬਹੁਤ ਸਾਰੀਆਂ ਪੁਰਾਤਨ ਗੱਲਾਂ ਦੱਸੀਆਂ ਸੀ ਤੇ ਜਿਨ੍ਹਾਂ ਨੂੰ ਤੁਸੀਂ ਬਹੁਤ ਹੀ ਜ਼ਿਆਦਾ ਪਿਆਰ ਦਿੱਤਾ ਸੀ। ਤੇ ਅੱਜ ਮੇਰੀ ਸਕੀ ਨਾਨੀ ਨਾਲ ਆਪਾਂ ਤੁਹਾਨੂੰ ਮਿਲਾਉਣ ਜਾ ਰਹੇ ਹਾਂ। ਇਹ ਮੇਰੀ ਸਕੀ ਨਾਨੀ ਆ, ਪਿੰਡ ਗੁਰੂਸਰ ਛੈਣੇ ਵਾਲੇ ਤੋਂ। ਤੇ ਇਹਨਾਂ ਦਾ ਕੀ ਆ, ਥੋੜਾ ਜਿਹਾ ਵੀਡੀਓ ਦੇ ਵਿੱਚ ਆ ਕੇ ਘੱਟ ਰਾਜੀ ਨੇ, ਵੀਡੀਓ ਵਗੈਰਾ ਬਣਾ ਕੇ ਵੀ ਇਹਨਾਂ ਦਿਲਚਸਪੀ ਨਹੀਂ, ਤਾਂ ਅੱਜ ਮੈਂ ਮਸਾਂ ਮਿੰਨਤਾਂ ਤਰਲੇ ਕੱਢ ਕੇ ਇਹਨਾਂ ਨੂੰ ਮਨਾਇਆ। ਤੇ ਇਹਨਾਂ ਤੋਂ ਅੱਜ ਇਹਨਾਂ ਦੇ ਟਾਈਮ ਬਾਰੇ ਕੁਛ ਆਪਾਂ ਗੱਲਾਂ ਬਾਤਾਂ ਸੁਣਾਂਗੇ ਤੇ ਜੇ ਤੁਸੀਂ ਤੁਹਾਨੂੰ ਵਧੀਆ ਲੱਗੀਆਂ ਤਾਂ ਆਪਾਂ ਇੱਕ ਬੇ- ਅਹ ਨਾਨੀ ਦਾ ਵਧੀਆ ਆਪਾਂ ਪੋਡਕਾਸਟ ਵੀ ਕਰਾਂਗੇ, ਵਧੀਆ ਵੀਡੀਓ ਬਣਾ ਕੇ YouTube ਲਈ ਵੀ ਆਪਾਂ ਪੋਸਟ ਕਰਾਂਗੇ। ਤਾਂ ਸਭ ਤੋਂ ਪਹਿਲਾਂ ਬੇਬੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਵੈਸੇ ਤਾਂ ਸਤਿ ਸ੍ਰੀ ਅਕਾਲ ਬੁਲਾਈ ਤੁਰੀ ਜਾਂਦੇ ਆ ਹਨਾ, ਇੱਥੇ ਹੀ ਰਹਿ ਰਹੀ ਆ ਬੇਬੇ ਹੁਣ ਕਾਫੀ ਦਿਨਾਂ ਤੋਂ। ਤੇ ਬੇਬੇ ਪਹਿਲਾਂ ਤਾਂ ਆਪਣਾ ਤੁਸੀਂ ਦੱਸੋ ਨਾਮ।
ਮੇਰੇ ਨਾਲ ਪਹਿਲਾਂ ਤਾਂ ਨਸੀਬ ਕੌਰ ਹੈ ਪੇਕਿਆਂ ਦਾ ਤਾਂ, ਤੇਰਾ ਸੱਸ ਹਾਂ ਸਹੁਰਾ ਹਾਂ ਨਸੀਬ ਕੌਰ, ਸਹੁਰੀ ਤੇਰਾ ਦਲੀਪ ਕੌਰ।
ਅੱਛਾ, ਪੇਕਿਆਂ ਦਾ ਨਾਮ ਨਸੀਬ ਕੌਰ। ਦਲੀਲ ਦਲੀਪ ਕੌਰ, ਠੀਕ ਹੈ।
ਦਲੀਪ ਕੌਰ। ਸਹੁਰੇ ਤਾਂ ਦਲੀਪ ਕੌਰ ਆ, ਪੇਕਿਆਂ ਦਾ ਨਾਂ ਨਸੀਬ ਕੌਰ ਆ।
ਨਸੀਬ ਕੌਰ।
ਹਾਂ,
ਤੇ ਇਹ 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 ਦੋ ਨਾਮ ਕਿਵੇਂ?
ਇਹ ਫਿਰ ਸੱਸਾਂ ਧਰ ਦਿੰਦੀਆਂ ਨੇ, ਆਪਦਾ ਨਾਂ ਧਰ ਲੈਂਦੀਆਂ।
ਅੱਛਾ।
ਹਾਂ, ਜਿਵੇਂ ਹੁਣ ਤੇਰੀ ਰਾਣੋ ਹੈ ਤੇ ਤੇਰੀ ਮਾਂ ਦਾਦੀ ਨੇ ਕਰਮਜੀਤ ਧਰੇ।
ਅੱਛਾ, ਵੀ ਉੱਥੋਂ ਦਾ ਨਾਮ ਇਹਦਾ ਰਾਣੋ ਸੀ।
ਹਾਂ, ਰਾਣੋ।
ਪੱਕਾ ਨਾਮ ਉੱਥੋਂ ਦਾ ਕੀ ਸੀ? ਪੱਕਾ ਨਾਮ ਵੀ ਉੱਥੋਂ ਦਾ ਰਾਣੋ ਹੀ ਸੀਗਾ।
ਹਾਂ, ਤੇਰੀ ਦਾਦੀ।
ਕਰਮਜੀਤ ਇੱਥੇ ਮ, ਬੀਬੀ ਨੇ ਧਰਿਆ, ਦਾਦੀ ਨੇ।
ਹਾਂ ਹਾਂ,
ਠੀਕ ਹੈ। ਤੇ ਇਹ ਗੋਤ ਵੀ ਬਦਲੇ ਜਾਂਦੇ ਆ ਹਨਾ?
ਗੋਤ ਤਾਂ ਪਹਿਲਾਂ ਹੀ ਹੁੰਦੇ ਬਦਲੇ, ਪਹਿਲਾਂ ਹੀ ਪੁੱਛ ਪਛਾਇਆ ਹੋ ਜਾਂਦਾ ਗੋਤਾਂ ਦਾ ਤਾਂ।
ਠੀਕ ਹੈ। ਤੇ ਆਪਣਾ ਮ, ਪਿੰਡ, ਚਲੋ ਤੁਸੀਂ ਆਪਦੇ ਮੂੰਹੋਂ ਹੀ ਦੱਸ ਦਿਓ ਪਿੰਡ ਕਿਹੜਾ ਆਪਣਾ?
ਆਪਣਾ ਪਿੰਡ ਹੈਗਾ ਗੁਰੂਸਰ ਸੈਣੀਆਂ।
ਗੁਰੂਸਰ ਛੈਣੇ ਵਾਲੇ ਮੇਰੇ ਨਾਨਕੇ ਆ ਜੀ, ਬਠਿੰਡੇ ਕੋਲੇ ਪੈ ਜਾਂਦਾ ਇਹ। ਮਹਿਤੇ ਅ, ਇੱਧਰਲੀ ਸਾਈਡ ਤੇ ਮਹਿਤਾ ਪੈ ਜਾਣਾ, ਗਾਹਾਂ ਆਪਣੇ ਜੋਧਪੁਰ ਰੋਮਾਣਾ ਹਨਾ, ਜੋਧਪੁਰ ਰੋਮਾਣਾ ਸੰਗਤ ਕੈਂਚੀਆਂ ਤੋਂ ਅੱਗੇ।
ਹੂੰ। ਜੋ ਜੋਧਪੁਰ ਵਾਲਾ ਪਿੱਛੇ ਰਹਿ ਗਿਆ, ਸੈ- ਸੈਣੇ ਵਾਲਾ ਮੂਹਰੇ ਰਹਿ ਗਿਆ।
ਹਾਂ ਹਾਂ, ਉਧਰੋਂ ਅੱਗੇ ਤਾਂ।
ਹਾਂ।
ਹੂੰ। ਤੇ ਬੇਬੇ ਇੱਕ ਮੈਨੂੰ ਐਂ ਦੱਸ ਵੀ ਜਦੋਂ ਪਹਿਲਾਂ ਵਿਆਹ ਕਰਦੇ ਸੀ ਉਦੋਂ ਆ, ਹੁਣ ਜਿਵੇਂ ਚਲੋ ਗੱਲ ਚੱਲੀ ਜਾਂਦੀ ਸੀ ਤਾਂ ਪਹਿਲਾਂ ਆਪਾਂ ਇਹੀ ਗੱਲ ਕਰ ਲੈਂਦੇ ਆ
ਹੂੰ ਹੂੰ।
ਵੀ ਗੋਤ ਬਥੇਰੇ ਅਹ ਮੰਨ ਕੇ ਚੱਲ ਪਰਖਦੇ ਸੀ। ਅੱਜ ਕੱਲ੍ਹ ਤਾਂ ਕੋਈ ਨਾਲ ਦੇ ਕੁੜੀ ਕੱਢ ਕੇ ਲੈ ਜਾਂਦਾ ਜਾਂ ਕੁਛ ਵੀ ਹਨਾ, ਚੱਲੀ ਜਾਂਦਾ ਸਿਸਟਮ।
ਪਰਖਦਾ ਹੀ ਨਹੀਂ। ਹੂੰ।
ਤਾਂ ਪਹਿਲਾਂ ਮੰਨ ਕੇ ਚਲੋ ਕਿੱਥੋਂ ਤੱਕਰ ਗੋਤ ਪਰਖੇ ਜਾਂਦੇ ਸੀਗੇ, ਮੰਨ ਕੇ ਚਲੋ ਦਾਦੀ ਨਾਨੀ ਤੱਕਰ ਦੇ ਵੀ ਜਾਂ ਕਿਵੇਂ?
ਅੱਗੇ ਇਹ ਸਾਰੇ ਪੁੱਛਦੇ ਸੀ ਵੀ ਤੇਰੀ ਨਾਨੀ ਦਾ ਕੀ ਗੋਤ ਹੈ, ਇਹ ਤੁਹਾਡਾ ਪੁੱਛਦੇ ਸੀ ਤੁਹਾਡਾ ਕੀ ਗੋਤ ਹੈ, ਵੀ ਤੁਹਾਡਾ ਤੁਸੀਂ ਦੱਸ ਦਿੰਦੇ ਸੀ, ਉੱਧਰੋਂ ਅਸੀਂ ਦੱਸ ਦਿੰਦੇ ਸੀ ਵੀ ਸਾਡਾ ਆਹ ਗੋਤ ਹੈ।
ਹੂੰ ਹੂੰ। ਨਹੀਂ ਫਿਰ।
ਅਸੀਂ ਸਿੱਧੂ ਹੈ ਤੇ ਤੁਹਾਡਾ ਗੋਤ ਪਤਾ ਨਹੀਂ ਕੀ ਹੈ, ਬਰਾੜ ਹੈ।
ਹਾਂ ਹਾਂ, ਬਰਾੜ ਆ। ਗੋਤ ਛੱਡਦੇ ਸੀ ਪਹਿਲਾਂ ਹਨਾ, ਅੱਜ ਕੱਲ੍ਹ ਨਹੀਂ ਕੋਈ ਛੱਡਦਾ।
ਹਾਂ ਹਾਂ ਹਾਂ।
ਤੇ ਉਮਰ ਕਿੰਨੀ ਕੁ ਹੋ ਗਈ ਬੇਬੇ ਤੇਰੀ ਲਗਭਗ?
ਉਹ ਤੈਨੂੰ ਦੱਸਿਆ ਵੀ ਮੈਂ ਰੌਲੇ ਵੇਲੇ ਰੁੜੀ ਫਿਰਦੀ ਸੀ ਤੇ ਇਹ ਮੇਰੀ ਭੈਣ ਗੋਦੀ ਸੀ ਲੀਲੋ, ਤੇ ਆਪਾਂ ਨੂੰ ਨਹੀਂ ਪਤਾ ਵੀ ਕਿਵੇਂ ਵਿਚਾਰੀ ਮਾਰੀ ਹੈ, ਕੀ ਕੁਛ ਬਣਿਆ।
ਹੂੰ ਹੂੰ। ਹੂੰ ਹੂੰ।
ਤੇ ਮੇਰੀ ਭੈਣ ਨੇ <clears throat> ਭੂਰੋ ਨੇ ਦੋਨਾਂ ਨਾਲ ਪਾਣੀ ਭਰਿਆ ਹੇਠ ਉੱਤੇ ਧਰ ਕੇ, ਵੀ ਦੋ ਘੰਟਿਆਂ 'ਚ ਕਲਫੂ ਖੋਲ੍ਹਦੇ ਸੀ, ਆਵੇ ਤੋਂ ਪਾਣੀ ਭਰ ਦੇਣਾ ਵੀ ਉਹ ਵਾਰੀ ਮੈਂ ਮੈਂ ਵੀ ਮਲੱਥਾਂ ਤੋਂ ਪਾਣੀ ਭਰਿਆ।
ਠੀਕ ਹੈ। ਹੂੰ ਹੂੰ। ਹੂੰ ਹੂੰ। ਹੂੰ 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 ਇੱਥੇ ਬਹਿ ਜਾ, ਇੱਥੇ ਬਹਿ ਜਾ।
ਬਸ ਇੰਨਾ ਕੁ ਆਪਾਂ ਨੂੰ ਪਤਾ।
ਅੱਛਾ, ਠੀਕ ਹੈ।
ਹਾਂ,
ਤੇ ਹੋਰ ਉਦੋਂ ਦੇ ਮੰਨ ਕੇ ਚਲੋ ਕੋਈ ਗੱਲਾਂ ਬਾਤਾਂ ਜਾਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਦੱਸ ਦਿਓ ਜਾਂ ਹੋਰ।
ਵਿਆਹ ਸ਼ਾਦੀ ਵੇਖ ਪੁੱਤ, ਅੱਗੇ ਪਟੀਆਂ ਵਿਛਾਉਂਦੇ, ਬਾ ਪਰਾਤਾਂ 'ਚ ਲੱਡੂ ਪਾ ਲੈਂਦੇ, ਤਿੰਨ ਦਿਨ ਪੰਜ ਦਿਨ ਜਨਮ ਰਹਿੰਦੀ ਸੀ ਬਰਾਤ।
ਹੂੰ ਹੂੰ
ਹੁਣ ਤਾਂ ਘੰਟੇ 'ਚ ਹੱਥੋਂ ਆ ਜਾਂਦਾ ਆਪਾਂ ਨੂੰ।
ਹੂੰ ਤੇ ਫਿਰ ਪੰਜ ਛੇ ਦਿਨ ਉਹਦੀ ਸੇਵਾ ਕਿਵੇਂ ਕਰਦੇ ਜਾਂ ਕੀ ਪ੍ਰੋਗਰਾਮ ਹੁੰਦਾ ਸੀ ਸਾਰਾ?
ਹਾਂ, ਬਸ ਸੇਵਾ ਆਹੀ ਦੋ ਦਾਲ, ਇੱਕ ਦਾਲ ਹੁੰਦੀ ਸੀ ਤੇ ਲੱਡੂ ਹੁੰਦੇ ਸੀ, ਜਲੇਬੀਆਂ ਲੱਡੂ ਜਾਂ ਉਦੋਂ ਬਾਹਲੇ ਮਿੱਠਾ ਖਾਂਦੇ ਸੀਗੇ।
ਹੂੰ ਹੂੰ
ਹੁਣ ਨੀ ਇੰਨਾ ਕੋਈ ਮਿੱਠਾ ਖਾਂਦਾ।
ਹੁਣ ਤਾਂ ਕਰਾਰਾ ਖਾ ਕੇ ਰਾਜੀ ਹੈ ਨਾ।
ਹਾਂ, ਹਾਂਜੀ ਆ ਨਾ ਕੋਈ ਪਤੌੜ ਪਕਾਉਂਦਾ ਸੀ, ਨਾ ਕੋਈ ਹੋਰ ਕੁਛ ਕਰਦਾ ਸੀ, ਬਸ ਇੱਕ ਦਾਲ ਤੇ ਪਟੀਆਂ ਵਿਛਾ ਦਿੰਦੇ, ਮੂਹਰੇ ਥਾਲ ਧਰ ਦਿੰਦੇ।
ਠੀਕ ਹੈ। ਤੇ ਜਦੋਂ ਬੇਬੇ ਵੰਡ ਵਾਲੀ ਆਪਣੇ ਗੱਲ ਚੱਲਦੀ ਆ, ਵੱਡਾ ਟੁੱਕੀ ਵਾਲੀ, ਜਾਂ ਜਦੋਂ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਸੀ ਹਨਾ, ਉਦੋਂ ਵੀ ਤੁਸੀਂ ਕਹਿੰਦੇ ਹੋ ਵੀ ਚਲੋ ਤੁਹਾਡੀ ਉਮਰ ਤਾਂ ਛੋਟੀ, ਤੁਹਾਨੂੰ ਇੰਨਾ ਨਹੀਂ ਸੂਹ ਸੱਪਾ ਸੀਗਾ, ਵੀ ਤੁਸੀਂ ਜਿਵੇਂ ਦੀ ਤੁਹਾਡੀ ਤੁਸੀਂ ਦੱਸਿਆ ਸੀਗਾ ਵੀ ਤੁਹਾਡੀ ਭੈਣ ਸੀ ਜਿਹੜੀ, ਉਹਨੂੰ ਥੋੜ੍ਹੀ ਜਿਹੀ ਸੂਹ ਹੈਗੀ ਸੀ ਜਾਂ ਹੋਰ ਉਹਨਾਂ ਨੇ ਤੁਹਾਨੂੰ ਦੱਸਿਆ ਜਾਂ ਜਿਹੜੀਆਂ ਚੀਜ਼ਾਂ ਤੁਹਾਨੂੰ ਪਤਾ ਉਹ ਸਾਡੇ ਨਾਲ ਦੱਸੋ ਸਾਨੂੰ ਥੋੜ੍ਹੀਆਂ ਜਿਹੀਆਂ।
ਹੂੰ। ਹਾਂ, ਨਹੀਂ ਪਤਾ। ਹਾਂ ਹਾਂ ਹਾਂ। ਨਹੀਂ, ਉਹ ਮੈਂ ਮੇਰੇ ਪਿਓ ਨੇ ਵੀ ਜਿਵੇਂ ਹੁਣ ਇਹ ਦੱਸਦੀ ਹੈ ਵੀ ਐਡਾ ਵੱਡਾ ਟੋਕਣਾ ਸੀ ਪਿੱਤਲ ਦਾ, ਉਹਦੇ 'ਚ ਹਜੇ ਆਟਾ ਸੀ।
ਹੂੰ ਹੂੰ ਹੂੰ
ਹੁਣ ਤਾਂ ਦੇਤਾ ਜਵਾਕਾਂ ਦੇ ਭਾਂਡੇ ਭੁੰਡੇ ਲਿਆਂਦੇ ਕੁੜੀਆਂ ਦੇ ਵਿਆਹ ਨੂੰ, ਬਾਹਲਾ ਵੱਡਾ ਟੋਕਣਾ। ਮੇਰੇ ਭਾਂਡਾ ਸਮਾਨ ਤਾਂ ਵੀ ਸਾਡੇ ਬਹੁਤ ਰਹਿ ਗਿਆ ਸੀ, ਪੇਟੀ, ਟੋਕਣਾ ਤੇ ਐਡੀਆਂ ਐਡੀਆਂ ਪਿੱਤਲ ਦੇ ਕੱਸ ਦੀਆਂ ਥਾਲੀਆਂ ਤਿੰਨ ਚਾਰ ਸੀ।
ਹੂੰ ਹੂੰ
ਆਪਾਂ ਜਿਹੜਾ ਵੇਖਿਆ ਤੈਨੂੰ ਉਹ ਹੀ ਦੱਸਦੀ, ਹੋਰ ਨਹੀਂ ਆਪਾਂ ਨੂੰ ਪਤਾ।
ਹੂੰ ਹੂੰ ਹੂੰ।
ਪੇਟੀ ਤਾਂ ਹਜੇ ਵੀ ਪਈ ਆ ਸਾਡੇ ਲੱਕੜ ਦੀ।
ਕੀ ਪੇਟੀ?
ਹਾਂ, ਲੱਕੜ ਦੀ ਪੇਟੀ ਮੁਸਲਮਾਨਾਂ ਦੀ ਸੀ ਵਿਚਾਰਿਆਂ ਦੀ।
ਅੱਛਾ ਅੱਛਾ, ਠੀਕ ਹੈ।
ਤੇ ਦੋਣਾ ਸੀ ਬੜਾ, ਉਹਦੇ ਚ ਪੈ ਜਾਂਦਾ ਸੀ ਦੋ ਤਿੰਨ ਆਟੇ ਦੇ ਗੱਟੇ। ਉਹ ਹੁਣ ਪਿੱਤਲ ਦੇ ਵੇਚ ਕੇ ਤੇ ਕੁੜੀਆਂ ਦੇ ਵਿਆਹ ਨੂੰ ਭਾਂਡੇ ਬਣਾ, ਉਹ ਵੇਚਤਾ ਹੈ ਨਹੀਂ ਹੁਣ।
ਹੂੰ ਹੂੰ ਪੁੱਤ ਮੋਟਰ ਬੰਦ ਕਰਕੇ ਆਈ।
ਕਿੱਥੋਂ?
ਉਹ ਤੋਂ।
ਤੇ ਐਡੀਆਂ ਐਡੀਆਂ ਥਾਲੀਆਂ ਮੁੜਮੇ ਕਿਨਾਰੇ ਵਾਲੀਆਂ ਕਾਂਸੀ ਦੀਆਂ
ਕਿੱਥੋਂ? ਮੈਨੂੰ ਕਰਨੀ ਨਹੀਂ ਆਉਂਦੀ।
ਹੂੰ ਹੂੰ
ਉਹ ਰੱਖੀਆਂ ਹੈਗੀਆਂ ਸੀ।
ਚੁੱਕ ਲਿਆ।
ਕਰ।
ਸਾਨੂੰ ਤਾਂ ਉਹ ਵੀ ਨਹੀਂ ਦਿੱਤੀਆਂ ਵੀ ਮੇਰੇ ਮਾਸੀ ਦੀ ਭੈਣ ਹੀ ਲੈ ਗਈ।
ਅੱਛਾ ਅੱਛਾ, ਠੀਕ ਹੈ।
ਹੂੰ।
ਤੇ ਇੱਕ ਆਪਣੇ ਦੱਸੋ ਵੀ ਉਦੋਂ ਦੇ ਖਾਣ ਪੀਣ ਦੇ ਵਿੱਚ ਕੀ ਕੁਛ ਚੱਲਦਾ ਸੀ ਤੇ ਹੁਣ ਆਪਣੇ ਕੀ ਕੁਛ ਆ ਗਿਆ। ਉਦੋਂ ਜਿਵੇਂ ਦੀ ਤੌੜੀ ਵਾਲਾ ਦੁੱਧ ਤੇ ਜਾਂ ਹੋਰ ਬਥੇਰੀਆਂ ਚੀਜ਼ਾਂ ਹੁੰਦੀਆਂ ਸੀਗੀਆਂ।
ਹਾਂ, ਤੌੜੀ ਵਾਲਾ, ਹਾਂ, ਬਸ ਖਿਚੜੀ ਧਰ ਲਈ, ਤੌੜੀ ਵਾਲਾ ਦੁੱਧ ਪੀ ਲਿਆ, ਟਾਈਮ ਨੇ ਵਧਾਤਾ।
ਹੂੰ ਹੂੰ
ਤੇ ਹੋਰ ਬਾਹਲੀਆਂ ਗੱਲਾਂ ਦਾ ਪੁੱਤ ਮੈਂ ਐਵੇਂ ਆਖਦਾ ਮੈਨੂੰ ਨਹੀਂ ਇੰਨਾ ਪਤਾ ਕਿ ਜਿਵੇਂ ਹੁਣ ਆਹ ਬਾਜਰਾ ਕੁੱਟ ਲਿਆ, ਮੋਠ ਪਾ ਲਏ, ਖਿਚੜੀ ਤਾਂ ਹੁਣੇ ਹਟੇ ਆਪਾਂ ਖਾਣੋਂ।
ਹੂੰ ਹੂੰ
ਬਹੁਤ ਖਾਂਦੇ ਸੀ ਖਿਚੜੀ ਤਾਂ ਪਹਿਲਾਂ ਸਾਰੇ ਹੀ ਖਾਂਦੇ ਸੀ।
ਠੀਕ ਹੈ।
ਹੂੰ।
ਤੇ ਹੁਣ ਤਾਂ ਅਸੀਂ ਵੀ ਘੱਟ ਹੀ ਹਨਾ ਵੀ ਚੱਲ ਪਹਿਲਾਂ ਜਿਵੇਂ ਦੇ ਹੁੰਦੇ ਸੀਗੇ, ਜੂਨ ਦੇ ਮਹੀਨੇ 'ਚ ਛੁੱਟੀਆਂ ਆਉਣਾ, ਉਦੋਂ ਮੈਨੂੰ ਲੱਗਦਾ ਮਹੀਨਾ ਮਹੀਨਾ ਪੂਰਾ ਅਸੀਂ ਉੱਥੇ ਹੀ ਲਾ ਕੇ ਆਉਂਦੇ ਸੀ, ਸਮਾਂ ਤੇ ਮਹੀਨੇ ਤੋਂ ਇੱਕ ਦੋ ਦਿਨ ਉੱਥੇ ਹੀ ਲਾ ਆਉਂਦੇ ਸੀਗੇ।
ਹਾਂ, ਹਾਂ, ਲਾ ਜਾਂਦੇ ਸੀ ਵੀ ਨਾਨਕੇ ਜਾਂਦੇ
ਹਾਂ, ਉਦੋਂ ਬੜਾ ਚਾਅ ਹੁੰਦਾ ਸੀਗਾ।
ਹਾਂ।
ਹੁਣ ਤਾਂ ਚੱਲ ਆਪਦੇ ਕੰਮਾਂ ਧੰਦਿਆਂ ਦੇ ਵਿੱਚ ਟਾਈਮ ਹੀ ਨਹੀਂ ਲੱਗਦਾ।
ਨਹੀਂ ਲੱਗ
ਤੇ ਬਾਕੀ ਟਾਈਮ ਬਦਲ ਗਿਆ ਹੁਣ।
ਬਹੁਤ ਬਦਲ ਗਿਆ ਅੱਗੇ ਨਾਲੋਂ, ਫਰਕ ਬਹੁਤ ਪੈ ਗਿਆ ਟਾਈਮ।
ਨਹੀਂ ਹੋਰ ਕੁਛ ਕੋਈ ਗੱਲਬਾਤ ਕਰਨਾ ਚਾਹੋ, ਦੱਸਣਾ ਚਾਹੋ?
ਨਹੀਂ ਹੋਰ ਤਾਂ ਪੁੱਤ ਮੇਰੇ ਨਹੀਂ, ਹੋਰ ਮੈਨੂੰ ਕੋਈ ਯਾਦ ਨਹੀਂ ਮੇਰੇ।
ਖੁੱਲ੍ਹ ਕੇ ਗੱਲ ਕਰ ਬੇਬੇ ਤੂੰ ਥੋੜਾ ਜਿਹਾ। ਹੈਂ।
ਦੱਸਣ ਨੂੰ ਤਾਂ ਆਪਾਂ ਦੱਸ ਦਿੰਦੇ, ਆਪਾਂ ਕੀ ਤੈਨੂੰ ਦੱਸੀ ਜਾਂਦੇ ਹਾਂ ਵੀ ਮੁਸਲਮਾਨਾਂ ਦੇ ਲੀੜੇ ਸਾਡੇ ਅਸੀਂ ਵੀ ਮੈਂ ਕੁਮਾਰੀਆਂ ਹੁੰਦੀਆਂ ਨੇ ਪਾਏ ਆ, ਤੇ ਉਦੋਂ ਇਹੋ ਜਿਹੀ ਗਰੀਬੀ ਹੁੰਦੀ ਸੀ ਘਰੇ, ਆਂਦਾ ਮੈਂ ਪੇਟੀ 'ਚ ਪਏ ਆ, ਮੇਰੇ ਮਾਸੇ ਸਾਡੇ ਕੱਢ ਕੇ ਪਾ ਦਿੰਦੀ ਸੀ।
ਹੋਰ ਯਾਦ ਨਹੀਂ ਕੋਈ? ਹੂੰ ਹੂੰ। ਵੀ ਪੇਟੀਆਂ ਉਹਨਾਂ ਜਿਹੜੀਆਂ ਇੱਥੇ ਰਹਿ ਗਈਆਂ ਸੀ, ਉਹ ਲੀੜਿਆਂ ਦੀਆਂ ਭਰੀਆਂ ਹੋਈਆਂ ਰਹਿ ਗਈਆਂ ਸੀ।
ਹਾਂ ਹਾਂ, ਆਹ ਉਹ ਅਗਲੀ ਜਾਨ ਬਚਾਉਂਦੇ ਸੀ ਵੀ ਖਸਮਾਂ ਨੂੰ ਖਾ ਗਿਆ ਸਮਾਨ, ਉਹਦੀ ਜਾਨ ਬਚਾਈਏ। ਚਾਰ ਕੁੜੀਆਂ ਮੇਰੇ ਸਹੁਰੇ ਨੇ ਬਾਜਰੇ 'ਚ ਰੱਖੀਆਂ ਵੀ ਉੱਥੇ ਉਹਨਾਂ ਨੂੰ ਰੋਟੀਆਂ ਫੜਾਇਆ ਕਰੇ, ਉੱਥੇ ਉਹਨਾਂ ਨੂੰ ਚਾਹ ਪਾਣੀ ਫੜਾਇਆ ਕਰੇ।
ਹੂੰ ਹੂੰ।
ਜਦੋਂ ਟਿਕਟ ਟਕਾ ਹੋ ਗਿਆ, ਮੇਰਾ ਸਹੁਰਾ ਦੇ ਵੀ ਚਲੋ ਭਾਈ ਮੈਂ ਤੁਹਾਨੂੰ ਗੱਡੀ 'ਚ, ਉਹ ਆਂਹਦੀਆਂ ਨਾ ਬਾਪੂ ਸਾਨੂੰ ਤੂੰ ਆਦੀਆਂ ਮੁੰਡਿਆਂ ਦੇ ਰੱਖ ਲੈ, ਚਾਰ ਭਰਾ ਸੀ ਭੋਲੂ ਹੋਰੇ, ਇਹ ਆਂਹਦਾ ਵੀ ਮੈਂ ਧੀਆਂ ਬਣਾ ਕੇ ਮੈਂ ਐਡਾ ਪਾਪ ਨਹੀਂ ਕਰਦਾ, ਮੈਂ ਤੁਹਾਨੂੰ ਗੱਡੀ ਚੜਾਇਆ।
ਹੂੰ ਹੂੰ। ਹੂੰ ਹੂੰ।
ਉਹਨਾਂ ਨੂੰ ਵਿਚਾਰਿਆਂ ਨੂੰ ਗੱਡੀ ਚੜਾਇਆ, ਮਰ ਗਈਆਂ ਕਿ ਬਚ ਗਈਆਂ ਉਹ ਰੱਬ ਨੂੰ ਪਤਾ।
ਬਹੁਤ ਭੈੜਾ ਕੰਮ ਹੋਇਆ ਸੀ ਨਾ ਉਦੋਂ।
ਹਾਂ ਹਾਂ।
ਹੁਣ ਵੀ ਯਾਦ ਕਰਦੇ ਆ ਤਾਂ ਲੂੰ ਕੰਡਾ ਜਿਹਾ ਖੜਾ ਹੁੰਦਾ ਉਹ।
ਹੋਰ ਆ ਤੇਰਾ ਬਾਪੂ ਦਾ ਹੁੰਦਾ
ਸਾਨੂੰ ਸੁ- ਸਾਡਾ ਸੁਣ ਸੁਣ ਕੇ ਹੋਈ ਜਾਂਦਾ ਗਾ।
ਐਂ ਬਰਛਿਆਂ ਤੇ ਆਦਾ ਐਂ ਜਵਾਕ ਟੰਗ ਲੈਂਦੇ ਸਿਰ ਤੇ ਮੁਸਲਮ ਇੱਥੇ ਸੱਥ ਜੇ ਜ਼ਿਆਦਾ ਹੁੰਦਾ ਚਮਿਆਰਾਂ ਦਾ ਉਹਦਾ ਉਹਦਾ ਐਂ ਗਾਲੀ ਐਂ ਗਾਲੀ ਲਾਤਾ ਉਹਦਾ, ਬਹੁਤ ਵੱਡਾ ਟੁੱਕੀ ਹੋਈ ਆ। ਮੈਨੂੰ ਸੁਰਤ ਆ ਤੇਰੇ ਬਾਪੂ ਨੂੰ ਸਾਰੀ।
ਹੂੰ ਹੂੰ।
ਆਦਾ ਮੈਂ ਪੂਰਾ ਗੱਭਰੂ ਸੀ, ਪੂਰੀ ਮੁੱਛ ਦਾੜੀ ਫੁੱਟੀ ਸੀ ਮੇਰੀ ਜਦੋਂ ਆਹ ਗੱਲ ਬਣੀ ਹੈ, ਰੌਲਾ ਪਿਆ।
ਬਾਪੂ ਵੀ ਦੱਸਦਾ ਹੁੰਦਾ, ਬਿੰਦਰ ਦਾ ਦਾਦਾ ਸਹੁਰਾ, ਉਹ ਵੀ ਦੱਸਦਾ ਹੁੰਦਾ, ਕਹਿੰਦਾ ਐਂ ਬਰਸ਼ਾਂ ਦੇ ਉੱਤੇ ਟੰਗ ਦਿੰਦੇ ਹੁੰਦੇ ਸੀਗੇ।
ਹੂੰ। ਹਾਂ ਹਾਂ। ਤੇ ਹੋਰ ਆ ਬੇ ਆ ਹੁਣ ਫੋਟੋਆਂ ਲੱਗੀਆਂ, ਆਪਾਂ ਵੇਹਨੇ ਹੀ ਆ ਜਿੱਥੇ ਕਿਤੇ ਜਾਂਦੇ ਹਾਂ।
ਅਸੀਂ ਤਾਂ ਹੁਣ ਫੋਟੋਆਂ ਹੀ ਦੇਖਦੇ ਆ, ਤੁਸੀਂ ਤਾਂ ਸਾਰਾ ਕੁਝ ਅੱਖੀਂ ਦੇਖਿਆ ਹੈਗਾ।
ਹਾਂ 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 ਹਾਂ।
ਹੁਣ ਤਾਂ ਟਾਈਮ ਬਹੁਤ ਬਦਲ ਗਿਆ, ਹੁਣ ਤਾਂ ਸਰਕਾਰਾਂ।
ਉਹ ਤਾਂ ਫਿਰ ਉਸ ਬੁੜੇ ਦੀ ਤਾਂ ਬੁੜੇ ਦੀ ਫਿਰ ਉਮਰ ਬਹੁਤ ਹੋ ਗਈ।
ਹੂੰ, ਬਾਪੂ ਦੀ ਉਮਰ ਬਹੁਤ,
ਹਾਂ, ਬਹੁਤ ਹੋ ਗਈ।
ਉਹਨਾਂ ਨੇ ਸਾਰਾ ਕੁਝ ਅੱਖੀਂ
ਗੱਡੀ ਧੋ ਕੇ ਫਿਰ ਆਪ ਨਾਲ ਉਹਨਾਂ ਨੇ ਜਾਣਾ ਹੈ ਰੈਂਪੀ ਕੋਲੇ, ਆਪਾਂ ਨੂੰ ਹੋਰ ਗਾਲਾਂ ਮਿਲ ਜਾਣ।
ਦੇਖਿਆ। ਬੇਬੇ ਕਹਿੰਦੀ ਗੱਡੀ ਧੋ ਦੇ, ਉਹਨਾਂ ਨੇ ਜਾਣਾ ਜਾਣਾ ਕਹਿੰਦੀ ਕਿਤੇ ਹੋਰ ਗਾਲਾਂ ਲੈਣੇ।
ਸਹੀ ਗੱਲ ਹੈ।
ਚਲੋ ਠੀਕ ਹੈ ਜੀ, ਬਾਕੀ ਗੱਲਾਂ ਕਿਸੇ ਦਿਨ ਫੇਰ ਸੁਣਾਵਾਂਗੇ ਮੈਂ ਤਾਂ ਬੇਬੇ ਜੀ ਨਾਲ।
ਹਾਂ ਹਾਂ,
ਤੇ ਅੱਜ ਲਈ ਇੰਨੇ।
ਯਾਦ ਕਰ ਲਾਂਗੇ।
ਹਾਂ, ਯਾਦ ਕਰ ਲੂ ਬੇਬੇ, ਉਹਨੇ ਹੌਲੀ ਹੌਲੀ ਯਾਦ ਆ ਜੂਗਾ ਬੇਬੇ।
ਆਹ ਲੈ ਫੜ ਆਹ।